ਲਓ ਵੀ, ਜਾਣ ਲੱਗੇ ਆਂ ਅਸੀਂ ਮੈਚ ਦੇਖਣ। ਸ਼੍ਰੀਲੰਕਾ ਤੇ New Zealand ਦਾ ਮੈਚ ਹੈ ਅੱਜ। ਟਾਈਮ ਨਾਲ ਵਿਹਲੇ ਹੋ ਗਏ ਵਧੀਆ ਕੰਮ ਧੰਦਿਆਂ ਤੋਂ, ਤੇ ਸਾਰੇ ਜਣੇ ਸੋਚਿਆ ਵੀ ਮੈਚ ਵੇਖ ਕੇ ਆਉਣੇ ਆ। ਪਤਾ ਨਹੀਂ New Zealand ਬਾਹਲਾ ਦੇਖਿਆ ਤਾਂ ਹੈ ਨਹੀਂ, ਦੇਖਾਂਗੇ ਹੌਲੀ ਹੌਲੀ ਸਾਰਾ ਘੁੰਮਾਂਗੇ। ਤੇ ਅੱਜ ਅਸੀਂ ਚੱਲੇ ਆਂ ਤਰੰਗੇ। ਤਰੰਗੇ ਚੱਲੇ ਨਾ ਆਪਾਂ?
ਹਾਂਜੀ।
ਤਰੰਗੇ ਚੱਲੇ ਆਂ ਤੇ ਉੱਥੇ ਲਵਾਂਗੇ ਨਜ਼ਾਰੇ ਮੈਚ ਦੇ। ਵੇਖਦੇ ਹਾਂ ਕੀ ਬਣਦਾ, ਰਸਤਾ ਤੁਹਾਨੂੰ ਵਿਖਾਵਾਂਗੇ ਕਿਹੋ ਜਿਹਾ ਰਸਤਾ ਹੈ ਤੇ ਕਿਹੋ ਜਿਹਾ ਸਟੇਡੀਅਮ ਹੈ ਤੇ ਹੋਰ ਗੱਲਾਂ ਬਾਤਾਂ। ਆ ਜਾਓ। ਲਓ ਵੀ ਮੁੰਡਾ ਆ ਗਿਆ ਸਾਨੂੰ ਲੈਣ ਵਾਸਤੇ, ਸਾਡਾ ਭਰਾ ਮਹਿਕ। ਇਹ ਕਹਿੰਦਾ ਚੱਲਦੇ ਆਂ ਤੇ ਅਸੀਂ ਗੱਡੀ ਬਾਹਲੀ ਭਜਾਈ ਜਾਂਦੇ ਯਾਰ, ਤੇ ਗੱਡੀ ਥੋੜ੍ਹੀ ਜਿਹੀ ਬਾਈ ਬਣ ਕੇ ਪਿੱਛੇ ਲਿਆ, ਪਿੱਛੇ ਲਿਆ, ਪਿੱਛੇ ਲਿਆ, ਪਿੱਛੇ ਲਿਆ, ਪਿੱਛੇ ਲਿਆ, ਪਿੱਛੇ, ਪਿੱਛੇ, ਪਿੱਛੇ ਲਿਆਂਦੀ ਤੇ ਬਹਿ ਗਏ। ਕੀ ਹਾਲ ਨੇ ਬਾਈ?
ਹਾਂ, ਵਧੀਆ।
ਮੋਨੂ ਕਿੱਥੇ ਹੈ?
ਮੋਨੂ ਅੰਦਰ ਹੋਣਾ।
ਆਏ ਹਾਏ।
ਹੈਲੋ, ਆਜੋ, ਆਜੋ। ਆਜੋ, ਆਜੋ, ਮੈਂ ਅੱਛਾ ਆਇਆ ਤੁਹਾਡੇ ਵੱਲ।
ਖਿੱਚਤੀ ਗੱਡੀ ਅਸੀਂ, ਹੁਣ ਅਸੀਂ ਜਾ ਰਹੇ ਹਾਂ ਮੋਨੂ ਕੋਲੇ। ਮੋਨੂ ਸਾਡਾ ਯਾਰ, ਉਹ ਦੂਜੇ ਘਰੇ ਰਹਿੰਦਾ ਹੈ। ਉੱਥੋਂ ਉਹਨੂੰ ਅਸੀਂ ਛੇਤੀ ਤੋਂ ਛੇਤੀ ਚੱਕਣਾ ਹੈ, ਇੰਤਜ਼ਾਰ ਕਰ ਰਿਹਾ ਉਹ ਦੱਬ ਕੇ, ਤੇ ਉਹਨੂੰ ਚੱਕ ਕੇ ਫਿਰ ਅਸੀਂ ਗਾਂਹ ਤੁਰ ਪਾਂਗੇ। ਉਹ ਕੀ ਹਾਲ ਨੇ ਮੋਨੂ?
ਉਹ ਮੈਂ ਵੀ ਕਿਹਾ ਵੀ, ਮੈਂ ਕਿਹਾ ਵੀ ਕਿਤੇ ਆ ਇੱਧਰ ਤੁਹਾਡੇ ਕੋਲ ਆਇਆ ਹੋਇਆ।
ਦੱਸ ਕਿਵੇਂ ਆ?
ਮੈਂ ਸਹੀ ਆ।
ਹੈਂ? ਸਹੀ ਹੈ। ਆਪਾਂ ਕਿੱਥੇ ਜਾ ਰਹੇ ਹਾਂ ਅੱਜ?
ਆਪਾਂ ਤੁਰੰਗਾ।
ਅੱਛਾ।
ਤਰੰਗਾ।
ਅੱਛਾ, ਕੀ ਕੀ ਕਰਨ ਜਾ ਰਹੇ ਹਾਂ ਓਏ?
ਉੱਥੇ ਮੈਚ ਦੇਖਣ ਜਾ ਰਹੇ ਜੀ, ਸ਼੍ਰੀਲੰਕਾ ਵਰਸਸ New Zealand.
ਅੱਛਾ।
ਕਾਹਦਾ ਮੈਚ?
ਕ੍ਰਿਕਟ ਦਾ ਮੈਚ।
ਉਹ ਤੂੰ ਕਦੇ ਉਹ ਸੁਣਾਇਆਗਾ ਵੀ ਕ੍ਰਿਕਟ ਦਾ ਮੈਚ ਦਾ ਅੱਖੀਂ ਡਿੱਠਾ, ਉਹ ਲੇਖ ਲਿਖਿਆਗਾ?
ਯਾਰ, ਮੈਂ ਤਾਂ ਕਾਲਾ ਜਿਹਾ ਆ ਰਿਹਾ।
ਕਾਲਾ ਆ ਰਿਹਾ?
ਹਾਂ।
ਯਾਰ, ਤੂੰ ਤਾਂ ਨਾਲੇ ਕਾਲਾ ਹੈਗਾ ਹਨਾ, ਫੇਰ ਵੀ ਆਈ ਜਾਂਦਾ ਦੇਖ ਲੈ।
ਹਾਂਜੀ। ਹੌਲੀ, ਹੌਲੀ, ਹੌਲੀ।
ਬੜੇ ਅੜੇ ਹੋਏ ਰੱਖੇ ਨੇ ਮੈਚ, ਮਿੱਤਰਾਂ ਨੇ ਕੱਢੇ ਆ।
ਅੱਛਾ ਯਾਰ।
ਅੱਜ ਮੈਚ ਦੇਖਣ ਜਾ ਰਹੇ।
ਅੱਛਾ, ਅੱਛਾ। ਨਹੀਂ, ਨਹੀਂ, ਹੌਲੀ ਆ।
ਨਹੀਂ, ਨਹੀਂ, ਸਹੀ ਹੈ, ਸਹੀ ਹੈ ਵੀਰੇ।
ਇੱਥੋਂ ਆਪਣਾ ਰਾਹ।
ਜ਼ਿੰਦਗੀ 'ਚ ਮਾੜਾ ਮੋਟਾ ਉਹ ਵੀ ਚਾਹੀਦਾ ਟਵਿਸਟ।
ਟਵਿਸਟ? ਨਹੀਂ, ਸਹੀ ਹੈ।
ਪੀ ਪੀਣੀ ਆ ਕਿਸੇ ਨੇ?
ਠੀਕ ਆ।
Thank you bro.
ਇਹ ਬਈ ਐਨਰਜੀ ਡਰਿੰਕ, ਜਿਹੜੀ ਕਿ ਮੋਨੂ ਨੂੰ ਜਦੋਂ ਨੀਂਦ ਆਉਂਦੀ ਹੋਵੇ ਉਦੋਂ ਪੀ ਲੈਂਦਾ ਹੈ।
ਹਾਂ, ਉਹ ਮੈਂ ਕਿਹਾ ਮੈਚ ਦੇਖਣਾ ਇਸ ਲਈ।
ਕੋਈ ਚੱਕਰ ਨਹੀਂ।
ਤੰਗ ਤਾਂ ਨਹੀਂ ਕੀਤਾ ਤੈਨੂੰ ਰਾਤ ਨੂੰ?
ਪੀਓ, ਪੀਓ।
ਮੈਂ ਵੀ ਤੈਨੂੰ ਰਾਤ ਤੰਗ ਤਾਂ ਨਹੀਂ ਕੀਤਾ?
ਕਿਹਨੇ?
ਰਸਤਾ ਬੜਾ ਖੂਬਸੂਰਤ ਹੈ, ਬੜੀ ਕਮਾਲ ਦੀਆਂ ਚੀਜ਼ਾਂ ਰਸਤੇ ਦੇ ਵਿੱਚ ਆ ਰਹੀਆਂ। ਹਾਂ ਬਈ, ਮਹਿਕ ਨੇ ਕਿਹਾ ਕਿ ਭਾਈ ਆਪਦਾ ਮੋਬਾਈਲ ਜਿਹਾ ਜਿਹੜਾ vlog ਵਾਲਾ ਤੂੰ ਨਵਾਂ ਜਿਹਾ ਖੜਾ ਸ਼ੁਰੂ ਕੀਤਾ ਹੈ ਤੇ ਉਹ ਸ਼ੁਰੂ ਕਰ ਲਾ, ਅੱਗੇ ਡੈਮ ਆਉਣ ਵਾਲਾ ਬੜਾ ਘੈਂਟ। ਤੇ ਸੱਚੀਂ ਬੜਾ ਖੂਬਸੂਰਤ ਡੈਮ ਆ ਰਿਹਾ। ਸਾਡੇ ਫਾਰਮਾਂ ਨੂੰ ਜਾਂ ਹੋਰ ਕਿਤੇ ਜਿਹੜੀ ਬਿਜਲੀ ਹੈ ਇਸ ਡੈਮ ਤੋਂ ਜਾਂਦੀ ਹੈ।
ਅਤੇ ਜਿੱਥੇ ਕਿਤੇ ਡੈਮ ਬਣ ਜਾਂਦਾ ਜਾਂ ਕੁਦਰਤੀ ਸੋਮਾ ਹੁੰਦਾ ਵੀ ਹੈ ਵੈਸੇ ਪਾਣੀ ਕਰਕੇ, ਤਾਂ ਉਹ ਖਿੱਚ ਦਾ ਕੇਂਦਰ ਬਣ ਜਾਂਦਾ ਅਤੇ ਬੜਾ ਸੋਹਣਾ ਖਿੱਚ ਦਾ ਕੇਂਦਰ ਬਣਿਆ ਹੋਇਆ। ਲੋਕ ਇੱਥੇ ਆਉਂਦੇ ਆ, ਘੁੰਮਦੇ ਆ, ਫਿਰਦੇ ਆ, ਦੇਖਦੇ ਆ। ਪਰ ਸਾਡੇ ਕੋਲ ਟਾਈਮ ਹੈ ਨਹੀਂ ਸੀ ਕਿਉਂਕਿ ਸਾਡਾ ਮੈਚ ਲੰਘ ਰਿਹਾ ਸੀ ਅਤੇ ਅਸੀਂ ਛੇਤੀ ਤੋਂ ਛੇਤੀ ਮੈਚ ਨੂੰ ਦੇਖਣ ਲਈ ਪਹੁੰਚਣਾ ਸੀ, ਤਾਂ ਕਰਕੇ ਅਸੀਂ ਇਹ ਬਾਹਲਾ ਦੇਖਿਆ ਨਹੀਂ, ਬਸ ਤੁਰੇ ਜਾਂਦੇ ਨੇ, ਮਾੜੀ ਮੋਟੀ ਵੀਡੀਓ ਵੂਡੀਓ ਬਣਾ ਲਈ ਅਤੇ ਭੱਜ ਗਏ। ਆਹ ਦੇਖੋ, ਜਿਹੜੇ ਉੱਚੇ ਉੱਚੇ ਦਰੱਖਤ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਪਰਲੇ ਪਾਸੇ ਕੀਵੀ ਵਾਲੇ ਬਾਗ ਲੱਗੇ ਹੋਏ ਆ, ਤਾਂ ਜੋ ਹਵਾ ਦੇ ਨਾਲ ਜਿਹੜਾ ਹੈਗਾ ਉਹ ਝੜ ਨਾ ਜਾਣ, ਫਲ ਜਿਹੜਾ ਉਹ ਝੜੇ ਨਾ। ਨਾਲ ਦੀ ਨਾਲ ਸਾਨੂੰ ਇਸ ਤੋਂ ਬਾਅਦ ਬਹੁਤ ਅੱਗੇ ਜਾ ਕੇ, ਕਿਉਂਕਿ ਸਾਰਾ ਰਾਹ ਸੀਗਾ ਉਹ ਸਮੁੰਦਰ ਦੇ ਕੰਢੇ ਸੀ, ਅਤੇ ਇੱਕਦਮ ਸਾਨੂੰ ਸਮੁੰਦਰ ਦਿਖਿਆ ਅਤੇ ਚਲੋ ਸਮੁੰਦਰ ਚੱਲੀਏ।
ਦਹੀਂ ਵਿੱਚ ਨਾ ਹੋੜੇ ਵੇ ਕੋਕਰੋਚ ਪਏ।
ਓ ਹੋ ਹੋ ਹੋ, ਇਹ ਕੀ ਕਹਿ ਗਿਆ ਜ਼ਾਲਮਾ।
ਮਾੜਾ ਜਿਹਾ ਉਹ ਤੇ ਸਲੋ ਹੀ ਆ।
ਓਏ ਉਹ ਦੇਖੋ, ਇਹ ਵਾਕਈ ਉੱਚਾ ਹੋਈ ਗਾਂ ਤੋਂ।
ਕਿਆ ਯਾਰ, ਟ੍ਰੇਨ ਤਾਂ ਨਹੀਂ ਆਉਂਦੀ ਇੱਧਰ?
ਲੈ, ਇੱਕ ਕਮਾਲ ਦੀ ਗੱਲ ਆ, ਫਾਟਕ ਨਹੀਂ ਲੱਗੇ ਹੋਏ ਇੱਥੇ ਰੇਲ ਗੱਡੀ 'ਚ।
ਯਾਰ ਭਾਵੇਂ ਜਿਗੜੀ ਲਈ ਆਪਾਂ ਉੱਚੀ ਜੀ।
ਮਿੰਟ ਆਪਣੇ ਕੋਲ ਹੈਗੇ ਜੀ 6 6 ਮਿੰਟਾਂ 'ਚ ਜੋ ਸਮੁੰਦਰ ਦਾ ਵੇਖਿਆ ਜਾਂਦਾ ਵੇਖ ਲਓ।
ਇਹ ਵੀ ਲੈ ਚੱਲਦੇ ਬਸ, ਸਾਰੇ ਜਣੇ ਜਾਇਆ ਕਰਾਂ ਸਾਰੇ।
ਹਾਏ ਵੇ ਤੂੰ ਬੜੇ ਸਖਤਾਈ ਕਰਤੀ ਵੇ ਜਾਣ,
ਹਾਂ, ਨਹੀਂ, ਟਾਈਮ ਦੀ ਪਾਬੰਦੀ ਹੈ ਨਾ।
ਹਾਂ,
ਬਾਹਲੀ ਸਖਤਾਈ ਕਰਤੀ ਵੇ ਜਾਣ।
ਆਏ ਹਾਏ ਓਏ
52 ਹੈ, 58 ਦੇ।
ਮਨੂ ਆ ਜਾ ਯਾਰ।
ਆ ਗਈ।
ਕੀ ਕਹਿਣਾ ਚਾਹਣਾ ਤੂੰ? ਸਮੁੰਦਰ ਦੇਖਣ ਦਾ ਬਹੁਤ ਕਹੀ ਜਾਂਦਾ ਸੀ ਮੈਂ ਬੀਚ ਤੇ ਜਾਣਾ ਵੀ।
ਮੈਂ ਉਹ ਪਰ ਬੀਚ ਤਾਂ ਥੋੜਾ ਹੋਰ ਆ, ਆਪਾਂ ਇੱਕ ਸਮੁੰਦਰ ਉਧਰ ਤਾਂ ਏਰੀਆ ਅੱਡ ਚਲਾ ਗਿਆ, ਪਰ ਇੱਥੇ ਜਿਹੜਾ ਖਾਲੀ ਏਰੀਆ ਜਾਂ ਸਮੁੰਦਰ ਦੇ ਕੋਲੇ ਵੀ ਘੈਂਟ ਆ।
ਹਾਂ ਹਾਂ, ਇਹ ਵੀ ਵਧੀਆ ਲੱਗਿਆ ਹੈਂ।
ਹਾਂ, ਬਹੁਤ ਵਧੀਆ ਲੱਗ ਰਿਹਾ। ਤੁਹਾਨੂੰ ਕਿਵੇਂ ਲੱਗ ਰਿਹਾ?
ਮੈਨੂੰ ਐਂ ਲੱਗੀ ਜਾਂਦਾ ਵੀ ਇੱਧਰਲੇ ਪਾਸੇ ਜਿਵੇਂ ਸਮੁੰਦਰ ਉੱਚਾ ਹੁੰਦਾ, ਪਾਣੀ ਦੀ ਢਾਲ ਹੋ ਗਈ ਜਿਵੇਂ।
ਆਪਾਂ ਨੂੰ ਦੂਰੋਂ ਵੀ ਇਹੀ ਲੱਗਦਾ ਸੀ ਵੀ ਇੱਧਰ ਉੱਚਾ ਆ ਨਾ, ਤੇ ਹੁਣ ਜੇ ਥੋੜਾ ਫਰਕ ਲੱਗਦਾ।
ਹਾਂ ਓਏ, ਇਹ ਤਾਂ ਆਪਣੇ ਘਰ ਤੋਂ ਕੋਈ ਬਾਹਲੀ ਦੂਰ ਨਹੀਂ ਹੈਗਾ ਯਾਰ।
ਨਹੀਂ ਨਹੀਂ, ਕੋਈ ਜ਼ਿਆਦਾ ਨਹੀਂ। ਵਾਕਾਟਾਨੇ ਵਾਲਾ ਹੋਰ ਨੇੜੇ ਆ, ਆਪਾਂ ਬਹੁਤ ਹੀ ਦੂਰ ਆਏ ਆ।
ਹਾਂ, ਵਾਕਾਟਾਣੀ ਨਾਲ ਤਾਂ ਜਮਾਂ ਹੀ ਨਾਲ ਹੈ ਨਾ।
ਇੰਨਾ ਵੀ ਨਹੀਂ ਜਿਵੇਂ ਆਪਾਂ ਕਹਿੰਦੇ ਹਾਂ ਥੋੜਾ ਸਮੁੰਦਰ ਦੂਰ ਆ।
ਯਾਰ, 52 ਮਿੰਟ ਦੀ ਦੂਰੀ ਤੇ ਇੱਥੇ ਪਹਾੜੀ।
ਇਹ ਤਾਂ ਸਹੀ ਆ।
ਮਨੂ ਆ ਜਾ ਯਾਰ, ਲੇਟ ਕਰਾਈ ਜਾਂਦਾ।
ਚਲੋ ਯਾਰ, ਬੜਾ ਟਾਈਮ ਨਹੀਂ ਲਾਉਣਾ, ਉੱਧਰ ਵੀ ਜਾਣਾ ਆਪਾਂ।
ਖਿੱਚ ਲਈਆਂ ਸਾਰੀਆਂ ਫੋਟੋਆਂ ਓਏ?
ਹੂੰ, ਹੋਰ
ਹੈਂ ਪਾਪ, ਹੁਣ ਸਟੋਰੀਆਂ ਪਾਏਂਗਾ?
ਸਟੋਰੀਆਂ ਦਾ ਸਟੋਰੀ ਪਾਵਾਂਗੇ ਜ਼ਰੂਰ।
ਬਸ ਠੀਕ ਹੈ।
ਉਹ ਤਾਂ ਤੁਹਾਡੇ ਕੋਲ ਆ, ਮੈਨੂੰ ਪਰ ਭੇਜ ਦਿਓ ਡਾਕੂਮੈਂਟ ਬਣਾ ਕੇ ਪੂਰੀ ਵਧੀਆ ਜੀ।
ਅੱਛਾ, ਇੱਕ
ਐਡਿਟ ਕਰਨ ਦੀ ਤਾਂ ਕੀ ਲੋੜ ਆ ਨਾ, ਕਿ ਕਰਨੀ ਪੈਣੀ
ਐਡਿਟ ਕਰਨ ਦੀ ਤੇਰੀ ਫੋਟੋ ਥੋੜੀ ਐਡਿਟ ਕਰਨ ਦੀ ਲੋੜ ਹੈ। ਨਾਲੇ ਮੈਨੂੰ ਉਹ ਭੇਜ ਦੇ,
ਤੇ ਪਰ ਤੁਹਾਡਾ ਤਾਂ ਫੋਨ ਹੀ ਬੜਾ ਤਗੜਾ, ਇਹ ਚ ਐਡਿਟ ਨਹੀਂ ਹੈ, ਸਿੱਧਾ ਡਾਕੂਮੈਂਟ ਬਣਾ ਕੇ ਭੇਜ ਦਿਓ ਬਸ ਮੈਨੂੰ।
ਤੇ ਨਾਲੇ ਮੈਨੂੰ ਉਹ ਦੇ ਦੀ ਭਰਾਵਾ ਪੈਸੇ।
ਕੀ ਟਿਪ?
ਟਿੱਪ ਨਹੀਂ, ਇੱਕ ਫੋਟੋ ਦੇ ਮੈਂ ਪੈਸੇ ਅਲੱਗ ਲੈਣਾ ਹੁੰਦਾ। ਉਸ ਤੋਂ ਬਾਅਦ ਅਸੀਂ ਬਹੁਤ ਸੋਹਣਾ ਵਿਊ ਦੇਖਦੇ ਹੋਏ ਤਿਰੰਗੇ ਸ਼ਹਿਰ ਦੇ ਵਿੱਚ ਪਹੁੰਚ ਚੁੱਕੇ ਹਾਂ। ਗੱਭਰੂ ਸ਼ਹਿਰ ਦੇ ਵਿੱਚ ਆ ਗਏ ਅਤੇ ਹੁਣ ਪਾਰਕਿੰਗ ਲਾਉਣ ਲਈ ਜਗ੍ਹਾ ਭਾਲੀ ਅਤੇ ਮੈਦਾਨ ਦੇ ਬਾਹਰ ਜਵਾਕ ਬੀਟਾਂ 'ਤੇ ਬੀਟਾਂ ਸਿੱਟੀ ਜਾਂਦੇ ਨੇ। ਕਿਆ ਬਾਤ ਹੈ, ਬਹੁਤ ਕਮਾਲ ਦੀ ਗੱਲਬਾਤ ਕਰ ਰਹੇ ਹੈ।
ਸ਼੍ਰੀਲੰਕਾ ਤੇ New Zealand ਦਾ ਮੈਚ, ਪਹਿਲੀ ਬੈਟਿੰਗ ਜਿਹੜੀ ਹੈਗੀ ਆ ਉਹ New Zealand ਦੀ, ਤੇ New Zealand ਨੇ ਬਣਾਏ 186 ਰਨ, ਜਿਹੜਾ ਕਿ ਅਸੀਂ ਦੇਖ ਕੇ ਬਹੁਤ ਆਨੰਦ ਆਇਆ। ਕੋਲ ਸਮਾਂ ਬਹੁਤ ਥੋੜ੍ਹਾ ਸੀ, ਸਮਾਂ ਇਜਾਜ਼ਤ ਨਹੀਂ ਸੀ ਦਿੰਦਾ, ਤਾਂ ਕਰਕੇ ਅਸੀਂ ਬੋਲਰਾਂ ਨੂੰ ਕਿਹਾ ਕਿ ਛੇਤੀ ਤੋਂ ਛੇਤੀ ਭੱਜ ਭੱਜ ਕੇ ਬਾਲਾਂ ਸਿੱਟੋ ਤਾਂ ਜੋ ਅਸੀਂ ਘਰੇ ਜਾ ਸਕੀਏ ਤੇ ਅਸੀਂ ਅਗਲੇ ਦਿਨ ਤੜਕੇ ਉੱਠਣਾ ਵੀ ਹੈ, ਕੰਮ ਧੰਦੇ ਵੀ ਕਰਨੇ ਆ। ਤਾਂ ਇਹਨਾਂ ਨੇ ਸਾਡੀ ਮੰਨੀ ਤੇ ਛੇਤੀ ਤੋਂ ਛੇਤੀ ਇਹ ਬਾਲਾਂ ਸਿੱਟਣ ਲੱਗੇ, ਬੈਟਸਮੈਨ ਛੇਤੀ ਤੋਂ ਛੇਤੀ ਆਪਦੇ ਰਨ ਬਣਾਉਣ ਲੱਗੇ ਤਾਂ ਜੋ ਮੈਚ ਛੇਤੀ ਖਤਮ ਕੀਤਾ ਜਾਵੇ। ਅੰਤ ਨੂੰ ਸਿੱਟਾ ਇਹ ਨਿਕਲਿਆ ਕਿ ਸ਼੍ਰੀਲੰਕਾ ਮੈਚ ਹਾਰ ਗਿਆ। ਅਸੀਂ ਘਰ ਨੂੰ ਜਾ ਹੀ ਰਹੇ ਸੀ ਕਿ ਸਾਡੇ ਨਾਲ ਦਾ ਬੰਦਾ ਖਾਸੀ ਵੱਡੀ ਗੱਲ ਕਰਨ ਲੱਗ ਗਿਆ।
ਗੱਲ ਕਰਨ ਵਾਸਤੇ ਖਾਸੀ ਜੁਰਅਤ ਚਾਹੀਦੀ। ਮੈਂ ਖਾਸਾ।
ਟਾਈਮ ਬਹੁਤ ਹੋ ਗਿਆ ਸੀ, 11 ਵੱਜ ਗਏ ਸੀ, ਸਾਨੂੰ ਖਾਣ ਨੂੰ ਕੁਝ ਨਹੀਂ ਮਿਲਦਾ, ਤਾਂ ਭਟਕੇ ਭੁਟਕੇ ਇੱਧਰ ਨੂੰ ਭਾਲਦੇ ਭੂਲਦੇ ਮੈਕੜੀ ਮੁਕੜੀ, ਬਰਗਰ ਕਿੰਗ ਵਰਗੇ ਸਾਰੇ ਬੰਦ ਹੋ ਗਏ ਸੀ। ਫੇਰ ਅਸੀਂ ਕਿਸੇ ਪੈਟਰੋਲ ਪੰਪ ਤੇ ਰੁਕੇ।
ਮੈਚ ਦੇਖਦੇ ਹੋ ਗਏ ਲੇਟ ਤੇ ਸਾਰੇ ਹੋ ਗਏ ਢਾਬੇ ਬੰਦ। ਤੇ ਹੁਣ ਇੱਥੇ ਬਾਈ ਕੀ ਮਿਲੂ ਖਾਣ ਨੂੰ? ਹੈਂ? ਮੇਰੀ ਗੱਲ ਸੁਣੋ, ਠੰਡ ਬਹੁਤ ਆ, ਆਈਸਕ੍ਰੀਮ ਨਾ ਮੰਗਾ ਲਿਓ ਕਿਤੇ। ਲੈ, ਇਹ ਤਾਂ ਆਪਣਾ ਬਾਈ ਘਰ ਵਾਲੇ ਨਿਕਲਿਆ।
ਰਹਿੰਦਾ।
ਕਿੰਨੀ ਕੁ ਭੁੱਖ ਲੱਗੀ ਓਏ?
ਲੱਗੀ ਆ, ਠੀਕ ਠਾਕ।
ਪੈਟਰੋਲ ਪੰਪ ਤੇ ਬਸ ਆਹ ਇੱਕ ਚੀਜ਼ ਜਿਹੀ ਮਿਲੀ, ਦਾ ਨਾਂ ਤਾਂ ਮੈਨੂੰ ਪਤਾ ਨਹੀਂ ਸੀ, ਪਰ ਮੈਂ ਕਿਹਾ ਚੱਲ ਖਾ ਲਈਏ, ਲੂਣ ਮਿਰਚ ਹੈ ਨਹੀਂ ਸੀ ਤੇ ਅਸੀਂ ਖਾਧਾ, ਢਿੱਡ ਭਰ ਲਿਆ। ਰਾਤ ਨੂੰ 1-1:30 ਵਜੇ ਘਰੇ ਆਏ, ਬੜਾ ਆਨੰਦ ਆਇਆ। ਸ਼ੁਕਰੀਆ ਸਾਰਾ vlog ਦੇਖਣ ਲਈ।